21 12 2024 ਨੂੰ ਸ਼ਾਮ ਨੂੰ 6:30 ਵਜੇ ਡੀਡੀ ਟਾਵਰ ਜਿਹੜਾ ਮਲਤਾਨੀਆ ਰੋਡ ਤੇ ਹੈਗਾ ਉਥੇ ਸਾਡੇ ਇੱਕ ਰਿਟਾਇਰਡ ਇਨਸਪੈਕਟਰ ਓਮ ਪ੍ਰਕਾਸ਼ ਜੀ ਉਹਦੇ ਕਿਸੇ ਨਾਮ ਨੂੰ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸਾਨੂੰ ਇਹ ਜਾਣਕਾਰੀ ਮਿਲੀ ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮਲਾਜ਼ਾ ਕਰ ਕੀਤਾ ਸਾਰਾ ਕੁਝ ਕਰਕੇ ਸੀ ਜਿਹੜੀ ਇਹਦੀ ਐਫਆਈਆਰ ਦਰਜ ਕੀਤੀ ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੇ ਨਾਲ ਇਹਦੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਤਾਂ ਦੌਰਾਨ ਇਹ ਤਫ਼ਤੀਸ਼ ਜਿਹੜਾ ਸੀਗਾ ਮਰਨ ਵਾਲਾ ਊਮਪ੍ਰਕਾਸ਼ ਸੀਗਾ ਉਹ ਕਾਫੀ ਸਾਲਾਂ ਤੋਂ ਜਿਹੜਾ ਆਪਣੇ ਘਰ ਨਹੀਂ ਜਾਂਦਾ ਸੀ ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ ਜਿਹਦੇ ਕਰਕੇ ਕਾ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ ਇੱਥੇ ਇੱਕ ਸਾਡੇ ਲੇਡੀ ਐਸੀ ਹੈਗੀ ਮધુਵਾਲਾ ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ ਤਾਂ ਇਸ ਤਰ੍ਹਾਂ ਅਸੀਂ ਜਦੋਂ ਡੰਗਾਈ ਨਾ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਐਸਾ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ ਤਾਂ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹਰ ਸਿਮਰਨਜੀਤ ਸਿੰਘ ਉਰਫ ਜੱਗਾ ਜਿਨੇ ਇਹ ਉਸ ਦਿਨ ਕਤਲ ਕੀਤਾ ਸੀਗਾ ਉਹਨੂੰ ਕੱਲ ਗ੍ਰਿਫਤਾਰ ਕਰ ਲਿਆ ਉਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਐ ਬੰਦੂਕ ਉਹ ਵੀ ਬਰਾਮਦ ਕਰ ਲਈ ਐ ਤੇ ਦੋਦ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ ਜਿਹੜੀ ਹਾਂ ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਐ ਉਹਦੇ ਦੋਸ਼ੀ ਦੇ ਨਾਮ ਤੇ ਹੀ ਐ ਜਿਹੜੀ ਰਜਿਸਟਰਡ ਐ ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰਿਆ ਕਾਰਨ ਇਹਦੀ ਜਦੋਂ ਬੇਟੇ ਤੋਂ ਪੁੱਛਗਿਛ ਕੀਤੀ ਹੈਗੀ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਕਰਨੀ ਜਾ ਰਿਹਾ ਸੀ ਇੱਕ ਦੋ ਕੁ ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਰ। ਇੱਕ ਤੌਰ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇ ਸੀ ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ ਜਿਹਦੇ ਕਰਕੇ ਉਹਦੀ ਡੈਥ ਹੋਈ ਹੈ। ਸੈਕੰਡ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ ਦੋ ਚਾਰ ਮਹੀਨੇ ਪਹਿਲਾਂ ਲੋਨ ਲੈ ਲਿਆ ਸੀ ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲੇ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਦਊਗਾ। ਜਿਸ ਰੰਜਸ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਉਦੇ ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਆ ਜੀ ਉਸ ਤੇ ਪਿੰਡ ਦੀ ਹੀ ਉਥੋਂ ਦੀ ਰਿਸ਼ਤੇਦਾਰੀ ਚ ਵਿੱਚ ਉਹਦੇ ਪਰਜਾਈ ਵਗੈਰਾ ਲੱਗਦੀ ਹੈ ਉਹਦੇ ਨਾਲ ਉਹ ਰਹਿ ਰਿਹਾ ਸੀ ਅੱਗੇ ਰਿਲੇਸ਼ਨ ਬਾਰੇ ਆਪਾਂ ਕੋਈ ਉਹਦੇ ਡਿਟੇਲਸ ਆਪਾਂ ਨੂੰ ਜਾਣਕਾਰੀ ਨਹੀਂ ਸਰ ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਨਹੀਂ ਜੀ ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕੰਮ ਕੀ ਕਰਦਾ ਸੀ ਇਹ ਲੜਕਾ ਇਹ ਪ੍ਰਾਈਵੇਟ ਤੇ ਜਿਹੜਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ ਏਟੀਐਮ ਤੇ ਨਹੀਂ ਏਟੀਐਮ ਨਹੀਂ ਜਿਹੜਾ ਆਪਣਾ ਆਮਾਰਟ ਹੈਗਾ ਡੀਮਾਰਟ ਕੈਸ਼ ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀਗਾ ਪ੍ਰਾਈਵੇਟ ਮੈਨ ਪ੍ਰੋਪਰਟੀ ਦਾ ਡਿਸਕਲੂਡ ਹੈ। ਅ ਮੈਨ ਪ੍ਰੋਪਰਟੀ ਡਿਸਕਲੂਡ ਆਪਣੇ ਘਰ ਨਹੀਂ ਜਾਂਦਾ ਸੀਗਾ ਇਹ। ਪ੍ਰੋਪਰਟੀ ਤੇ ਲੋਨ ਲੈ ਲਿਆ ਸੀਗਾ ਜਿਹਦੇ ਕਰਮੋਂ ਉਹਨੂੰ ਏਸੀ ਵੀ ਜਿਹੜਾ ਸਾਰੀ ਮੇਰੀ ਪ੍ਰੋਪਰਟੀ ਹੈ ਇਹ ਸਾਰੀ ਖਤਮ ਕਰ ਦੋਗਾ। ਰੈਕ ਠਹਿ ਰਿਆ ਸੀ ਜੇ ਬੇਟਾ। ਬੇਟਾ ਉਹਦਾ ਜੈਤੂ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ। ਸਮੈਰਡ ਹੈ ਜੀ ਲੱਗਦਾ ਹੈ। ਉਹਦਾ ਬੇਟਾ ਬੈਰਡ ਹੈ ਜੀ ਉਹਦੇ ਇੱਕ ਅੱਗੇ ਬੇਟੀ ਸੀ। ਕਦੇ ਤੇ ਆਇਆ ਸੀਗਾ ਜੀ ਇਹ। ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ। ਮੋਟਰਸਾਈਕਲ ਸਰੀ ਆਪਣਾ ਜਿੰਨੂ ਮਾਰਿਆ ਕਿਸੀ ਕਦੋਂ ਰਿਟਾਇਰ ਹੋਈ ਸੀ ਆਪਣਾ ਕੀ ਰੈਕਟ ਦੇ ਸੀ ਇਹ ਇਨਸਪੈਕਟਰ ਰਿਟਾਇਰ ਹੋਇਆ ਸ਼ਾਇਦ 2009 ਦੇ ਵਿੱਚ ਰਿਟਾਇਰ ਹੋਇਆ ਬਠਿੰਡੇ ਸੀ ਪੋਸਟਿੰਗ ਸੀ ਉਹ ਮੈਨੂੰ ਮਾਰਿਆ ਬੁਣ ਕਰ ਦਿੱਤੀ ਫੋਟੋ ਕਰ ਲਈ ਅੱਜ ਬੰਦ ਕਰ